ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਜਿਹੜੀਆਂ ਨੇ ਉਹ ਮਿਕਸ ਮੈਚ ਜਿਹੀਆਂ ਹੈਗੀਆਂ ਨੇ। ਕੁਛ ਸੂਟਾਂ ਦੇ ਜਿਹੜੇ ਕਿ ਰੰਗ ਮੈਂ ਥੋੜ੍ਹੇ ਬਹੁਤੇ ਉੱਥੇ ਐਡ ਕਰ ਦਿੱਤੇ ਨੇ, ਕੁਛ ਦੀਆਂ ਕਲੈਕਸ਼ਨਾਂ ਜਿਹੜੀਆਂ ਨੇ ਥੋੜ੍ਹੇ ਥੋੜ੍ਹੇ ਮੈਂ ਰੰਗ ਬਿਲਕੁਲ ਹੀ ਐਡ ਕੀਤੇ ਨੇ। ਉਹ ਤੁਸੀਂ ਜਿਹੜੇ ਕਿ ਉਹਨਾਂ ਦੇ ਬਾਰੇ ਜਿਹੜੇ ਹੋਰ ਕਈ ਰੰਗ ਹੈਗੇ ਨੇ ਉਹ ਤੁਸੀਂ ਵੇਖਣੇ ਆ, ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਇਹਦੀ ਡਿਟੇਲ, ਡਿਸਕ੍ਰਿਪਸ਼ਨ, ਇਹਦੇ ਪ੍ਰਾਈਸ ਵਗੈਰਾ ਬਾਰੇ, ਤਾਂ ਨੰਬਰ ਜਿਹੜਾ ਦਿੱਤਾ ਆ। ਇਹ ਵੀ ਬੜੇ ਸੋਹਣੇ ਸੂਟ ਆਏ ਨੇ, ਰੇਟ ਇਹਨਾਂ ਸਾਰਿਆਂ ਦੇ ਬੜੇ ਅਫੋਰਡੇਬਲ ਨੇ। ਨੌ ਸੌ ਪੰਦਰਾਂ ਰੁਪਇਆਂ ਦੇ ਵਿੱਚ ਮਸਲੀਨ ਕਾਟਨ ਦੀ ਸ਼ਰਟ, ਪਲੇਨ ਕਾਟਨ ਦਾ ਦੁਪੱ ਬਾਟਮ ਅਤੇ ਹਾਫ ਸ਼ਿਫੋਨ ਦਾ ਦੁਪੱਟਾ ਆਏਗਾ। ਇਹਦੇ ਰੇਟ ਜਿਹੜਾ ਨੌ ਸੌ ਪੰਦਰਾਂ ਰੁਪਏ ਆ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵਾਲੇ ਸੂਟਾਂ ਵਿੱਚ ਦੋ ਰੰਗ ਆਏ ਨੇ, ਚੌਦਾਂ ਸੌ ਰੁਪਏ ਦਾ ਰੇਟ ਹੈ। ਬਾਟਮ 'ਤੇ ਵਰਕ ਹੈ, ਗਲਾ ਜਿਹੜਾ ਅੱਜ ਕੱਲ੍ਹ ਟਰੈਂਡ ਕਰ ਰਿਹਾ ਉਹ ਵਾਲਾ ਬਣਾਇਆ ਹੈ। ਕੈਮਰਿਕ ਕਾਟਨ ਦੇ ਵਿੱਚ ਤੁਹਾਨੂੰ ਜਿਹੜਾ ਕਾਟਨ ਦੇ ਦੁਪੱਟੇ ਨਾਲ ਸੂਟ ਮਿਲੇਗਾ ਚੌਦਾਂ ਸੌ ਚਾਲੀ ਰੁਪਿਆਂ ਦੇ ਵਿੱਚ। ਸ਼ਰਟ ਵੀ ਕਾਟਨ ਦੀ, ਬਾਟਮ ਵੀ ਕਾਟਨ ਦਾ ਅਤੇ ਜਿਹੜਾ ਦੁਪੱਟਾ ਉਹ ਕਾਟਨ ਦਾ ਆਏਗਾ। ਸ਼ਰਟ ਜਿਹੜੀ ਹੈ ਉਹ ਕੈਮਰਿਕ ਕਾਟਨ ਤੇ ਜਿਹੜਾ ਬਾਟਮ ਹੈ ਉਹ ਪਿਓਰ ਕਾਟਨ ਦਾ ਆਏਗਾ। ਬਾਟਮ 'ਤੇ ਵਰਕ ਹੈ, ਪੈਚ ਲੱਗੇ ਹੋਏ ਨੇ। ਇਹਦੇ ਜੇ ਰੰਗ ਜਿਹੜੇ ਹੈਗੇ ਨੇ ਚਾਰ ਨੇ, ਰੰਗ ਡਾਰਕ ਨੇ। ਇਹ ਥੋੜ੍ਹਾ ਪਾਰਟੀ ਵੇਅਰ ਸੂਟ ਨੇ, ਦੁਪੱਟੇ ਬੜੇ ਪਿਆਰੇ ਨੇ। ਬਾਟਮ ਪ੍ਰੀਮੀਅਮ ਕੁਆਲਿਟੀ ਦਾ ਲੋਨ ਦਾ, ਕਾਟਨ ਦਾ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ, ਇਹਦੇ ਵਿੱਚ ਆਫਰਾਂ ਨੇ। ਰੰਗ ਇਹਨਾਂ ਵਿੱਚ ਕੋਈ ਕਮੀ ਨਹੀਂ ਹੈ, ਰੰਗ ਕਾਫੀ ਹੈਗੇ ਨੇ। ਇਹਨਾਂ ਵਿੱਚ ਜਿਹੜੇ ਕਿ ਰੰਗ ਫਿਲਹਾਲ ਆਏ ਨੇ ਉਹ ਪੰਜਾਹ। ਇਹਨਾਂ ਜਿਹੜੇ ਸੂਟਾਂ ਵਿੱਚ ਆਫਰਾਂ ਨੇ, ਇਸੇ ਲਈ ਇਹ ਜਿਹੜੇ ਰੰਗ ਇਹਦੇ ਵਿੱਚ ਮੈਂ ਇੱਕ ਵੀਡੀਓ ਦੇ ਵਿੱਚ ਸਾਰੇ ਰੰਗ ਐਡ ਕਰ ਦਿੱਤੇ ਸੀ, ਪਰ ਥੋੜ੍ਹੇ ਜਿਹੇ ਰੰਗ ਨਵੇਂ ਐਡ ਹੋਏ ਨੇ। ਇਹ ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਇਆਂ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਅਤੇ ਇਹਨਾਂ ਸੂਟਾਂ ਵਿੱਚ ਇਹ ਆਫਰ ਹੈ ਕਿ ਤੁਸੀਂ ਤਿੰਨੇ ਸੂਟ ਖੁਦ ਹੀ ਸਿਲੈਕਟ ਕਰ ਸਕਦੇ ਹੋ। ਕਿਸੇ ਵੇਲੇ ਹੁੰਦਾ ਹੈ ਕਿ ਜਿਹੜੇ ਕੁਛ ਰੰਗ ਅਸੀਂ ਕਰਨੇ, ਇਹ ਜੋਰਜਟ ਵਾਲੇ ਨੇ, ਇਹਨਾਂ ਵਿੱਚ ਤਿੰਨ ਜਿਹੜੇ ਦੋ ਤੁਸੀਂ ਕਰੋਗੇ, ਥਰਡ ਵਾਲਾ ਸਾਡੀ ਸਾਈਡ ਤੋਂ ਜਾਏਗਾ। ਬਾਕੀ ਅੱਜ ਦੀ ਵੀਡੀਓ ਵਿੱਚ ਜਿੰਨੀਆਂ ਵੀ ਕਲੈਕਸ਼ਨਾਂ ਜਿੱਦਾਂ ਦੇ ਵੀ ਮੈਂ ਐਡ ਕੀਤੀਆਂ ਨੇ, ਉਹਨਾਂ ਵਿੱਚ ਰੰਗ ਜਿਹੜੇ ਆ ਕਿ ਹੋਰ ਵੀ ਕਾਫੀ ਹੈਗੇ ਨੇ। ਉਹ ਰੰਗ ਤੁਸੀਂ ਵੇਖਣੇ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਹੋਰ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ। ਅਗਰ ਸਟੇਟਸ ਵੇਖਣੇ ਆ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਆਪਣੇ ਨੇਮ ਅਤੇ ਸਿਟੀ ਦੇ ਨੇਮ ਨਾਲ। ਮੈਂ ਤੁਹਾਡਾ ਜਿਹੜਾ ਹੈ ਕਿ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ, ਨੰਬਰ ਤੁਹਾਡਾ ਸੇਵ ਕਰ ਲਵਾਂਗੀ। ਫਿਰ ਜਿਹੜਾ ਤੁਹਾਨੂੰ ਸਟੇਟਸ ਹੈ ਡੇਲੀ ਦਾ ਸ਼ੋਅ ਜਾਇਆ ਕਰੇਗਾ। ਅਤੇ ਜੇਕਰ ਤੁਸੀਂ ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਫਿਰ ਮੈਂ ਤੁਹਾਡਾ ਜਿਹੜਾ ਨੰਬਰ ਹੈ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਕਿ ਡੇਲੀ ਦੀਆਂ ਅਪਡੇਟਸ ਜਿਹੜੀਆਂ ਨੇ ਉਹ ਆ ਜਾਇਆ ਕਰਨਗੀਆਂ। ਬਾਕੀ ਇਹਨਾਂ ਸੂਟਾਂ ਬਾਰੇ ਵੀ ਕੋਈ ਹੋਰ ਜਾਣਕਾਰੀ ਚਾਹੁੰਦੇ ਹੋ ਜਾਂ ਕਿਸੇ ਵੀ ਤਰੀਕੇ ਦਾ ਕੁਛ ਵੀ ਜਾਣਨਾ ਚਾਹੁੰਦੇ ਹੋ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ, ਜਿਹੜੀਆਂ ਵੀ ਮੈਂ ਟਰੈਂਡੀ ਐਕਸਕਲੂਸਿਵ ਕਲੈਕਸ਼ਨਾਂ ਦੀ ਵੀਡੀਓ ਇੱਥੇ ਐਡ ਕਰਾਂ, ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਜਿਹੜੇ ਸੂਟ ਨੇ ਕਿਹੜੇ ਡਿਜ਼ਾਈਨ, ਪੈਟਰਨ ਤੇ ਸਟਾਈਲ ਵਾਲੇ ਟਰੈਂਡ ਕਰ ਰਹੇ ਨੇ। ਅੱਜ ਦੀ ਵੀਡੀਓ ਵਿੱਚ ਜਿੰਨੀਆਂ ਵੀ ਕਲੈਕਸ਼ਨਾਂ ਨੇ, ਸਾਰੀਆਂ ਅਵੇਲੇਬਲ ਨੇ ਤੇ ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਦੇ ਅਵੇਲੇਬਲ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਆ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.